ਵੋਟਾਂ ਲੈਣ ਲਈ ਇਹ ਕਿਸੇ ਨੂੰ ਵੀ ਵੇਚ ਸਕਦੇ ਨੇ। ਦਸ ਬੰਦੇ ਨਾਮਜ਼ਦ ਸੀ, ਤਿੰਨ ਫੜੇ ਗਏ, ਸੱਤ ਅੱਜ ਵੀ ਯੂਪੀ 'ਚ ਬੈਠੇ ਨੇ, ਪੋਸਟਾਂ ਪਾ ਰਹੇ ਨੇ। ਗਾਣੇ ਲਾ ਲਏ ਉੱਚੀ ਉੱਚੀ, ਕੱਪੜਾ ਕੋਈ ਨਹੀਂ ਪਾਇਆ, ਬੀੜੀ ਮੂੰਹ 'ਚ। ਉਹ ਆਂਦਾ ਗਾਣੇ ਹੌਲੀ ਕਰ ਲਾ, ਐ ਥੋੜੀ ਹੁੰਦਾ, ਨਾਲੇ ਅੰਦਰ ਬੈਠ ਜਾ ਕੇ ਕੱਪੜੇ ਪਾ ਕੇ ਬੈਠਾ ਨਾ, ਐਂ ਕਰੂੰਗਾ ਜਾਂ ਕਰ ਲਾ ਜੋ ਕਰਨਾ। ਇਹਨਾਂ ਰਾਜਨੀਤਿਕਾਂ ਨੂੰ ਵੀ ਕਹੂੰਗਾ ਕਿ ਵੋਟ ਕੱਲੀ ਉਹਨਾਂ ਦੀ ਨਹੀਂ, ਇਹਨਾਂ ਦੀ ਵੀ ਹੈਗੀ ਹੈ। ਉੱਥੇ ਇਹਨਾਂ ਦੇ ਪਿੰਡ 'ਚ ਜਦੋਂ ਜਾਓ, ਉਦੋਂ ਪਹਿਲਾਂ ਐਂ ਲੱਗਦਾ ਜਿਵੇਂ ਬਿਹਾਰ 'ਚ ਆ ਗਏ ਹੋਈਏ। ਸਾਡਾ ਕੋਈ ਬੰਦਾ ਮਾਰੂ, ਉਹਦੇ ਪਰਿਵਾਰ ਨੂੰ ਫੜ ਲੂੰਗੇ, ਕਿਸੇ ਨਾ ਕਿਸੇ ਨੂੰ ਤਾਂ ਫੜ ਹੀ ਲਵਾਂਗੇ। ਇੱਥੇ ਰਹਿੰਦਾ, ਇਹ ਮਾਰ ਕੇ ਸਾਰੀ ਫੈਮਿਲੀ ਗੁੰਮ, ਕਿੱਧਰ ਗਏ ਪਤਾ ਹੀ ਨਹੀਂ। ਇਹ ਹੁਣ ਤਾਂ ਪਤਾ ਹੀ ਨਹੀਂ ਕੌਣ ਕਿੱਧਰ ਗਿਆ। ਇਹ ਨਹੀਂ ਪਤਾ ਨੇਪਾਲ ਗਿਆ, ਇਹ ਨਹੀਂ ਪਤਾ ਯੂਪੀ ਗਿਆ, ਬਿਹਾਰ ਗਿਆ, ਕਿੱਥੇ ਗਿਆ। ਕੰਮ ਕਰੋ, ਜਾਓ ਯਾਰ, ਆ ਹਿਮਾਚਲ 'ਚ ਤੁਹਾਡੀ ਵੋਟ ਬਣ ਸਕਦੀ ਹੈ, ਅਸੀਂ ਜ਼ਮੀਨ ਖਰੀਦ ਸਕਦੇ ਹਾਂ।
Mohali Mohali ਵਿੱਚ ਇਸ ਟਾਈਮ ਇਸ ਟਾਈਮ ਮੋਹਾਲੀ ਵਿੱਚ ਸੌ ਪਰਸੈਂਟ ਚੋਂ ਵੀਹ ਪਰਸੈਂਟ ਪੰਜਾਬੀ, ਅੱਸੀ ਪਰਸੈਂਟ ਭਈਏ ਹੈ। ਉਹ ਅੱਸੀ ਪਰਸੈਂਟ ਭਈਆਂ ਦੇ ਵਿੱਚੋਂ ਅਸੀਂ ਕੰਮ ਕਰਨ ਜਾਣਾ ਨਿਕਲ ਕੇ, ਉੱਥੋਂ ਹੀ ਅਸੀਂ ਖਾਣਾ ਪੀਣਾ ਹੈ। ਹੈ ਕੋਈ ਸੇਫਟੀ ਹੈ?
ਹਾਲਾਤ ਅਮਿਤੋਜ ਜੀ ਕਿਉਂ ਇਹੋ ਜਿਹੇ ਬਣ ਰਹੇ ਨੇ ਪੰਜਾਬ?
ਪੰਜਾਬੀਆਂ ਦੀ ਅਵੇਲਨਾ ਕਰਕੇ ਪੰਜਾਬੀਆਂ ਨੇ ਧਿਆਨ ਨਹੀਂ ਦਿੱਤਾ ਸੀ, ਹੁਣ ਦੇ ਰਹੇ ਨੇ, ਹੁਣ ਨਹੀਂ ਬਣਨਗੇ। ਔਰ ਪ੍ਰਸ਼ਾਸਨ ਦਾ ਤੁਹਾਨੂੰ ਪਤਾ ਹੀ ਹੈ ਕਿਹੋ ਜਿਹਾ ਨਿਕੰਮਾ, ਪੋਲੀਟੀਕਲ ਲੋਕ ਕਿਹੋ ਜਿਹੇ ਨੇ, ਸਵਾਰਥੀ, ਵੋਟਾਂ ਲੈਣ ਲਈ ਇਹ ਕਿਸੇ ਨੂੰ ਵੀ ਵੇਚ ਸਕਦੇ ਨੇ। ਆਹ ਗੱਲ ਹੈ।
ਪ੍ਰਵਾਸੀਆਂ ਦਾ ਮੁੱਦਾ ਜਦੋਂ ਸਰਪੰਚੀ ਚੋਣਾਂ ਹੁੰਦੀਆਂ ਨੇ ਉਦੋਂ ਉੱਠਦਾ, ਉਸ ਤੋਂ ਬਾਅਦ ਹੁਣ ਉੱਠਦਾ, ਹੁਣ ਹੀ ਅਸੀਂ ਕਿਉਂ ਜਾਗੇ, ਹੁਣ ਹੀ ਕਿਉਂ?
ਦੋਨੇ ਵਾਰੀ ਹੰਗਾਮੀ ਹਾਲਤ ਹੋਏ। ਆ ਮੁੰਡੇ ਖੜੇ ਨੇ ਉੱਥੋਂ ਦੇ ਜਗਤਪੁਰੇ ਦੇ, ਉਦੋਂ ਤਾਂ ਹੋਇਆ ਕਿ ਇਹਨਾਂ ਦੇ ਘਰਾਂ 'ਚ ਡੇਢ ਡੇਢ ਸੌ ਵੋਟ ਬਣਾਤੀ। ਹੁਣ ਕਿਉਂ ਹੋਇਆ ਕਿ ਲਾਸ਼ ਆ ਗਈ, ਇੱਕ ਲਾਸ਼ ਆ ਗਿਆ ਵਿਚਾਰਾ ਪਿਆ ਹਸਪੀਟਲ 'ਚ, ਤਾਂ ਇਹ ਹੰਗਾਮਾ ਹੁਣ ਹੋ ਗਿਆ। ਨਹੀਂ, ਇਹ ਘਟਨਾਵਾਂ ਤਾਂ ਨਿੱਤ ਹੋ ਰਹੀਆਂ ਨੇ। ਇਹ ਸੇਮ ਪਿੰਡ 'ਚ ਡੇਢ ਸਾਲ ਪਹਿਲਾਂ ਇੱਕ ਬੰਦੇ ਦੇ ਦਾਤ ਮਾਰ ਕੇ ਵਿਚਾਰਾ ਉਹ ਪਿਆ ਵੈਜੀਟੇਬਲ ਹੋਇਆ, ਕੁਛ ਉਹਨੂੰ ਸੁਰਤ ਨਹੀਂ, ਡੇਢ ਸਾਲ ਦਾ। ਦਸ ਬੰਦੇ ਨਾਮਜ਼ਦ ਸੀ, ਤਿੰਨ ਫੜੇ ਗਏ, ਸੱਤ ਅੱਜ ਵੀ ਯੂਪੀ 'ਚ ਬੈਠੇ ਨੇ, ਪੋਸਟਾਂ ਪਾ ਰਹੇ ਨੇ। ਆਹ ਹਾਲਾਤ ਨੇ ਸਾਡੇ, ਕਿਤੇ ਚਲੇ ਜਾਓ। ਆਹ ਕੱਲ੍ਹ ਇੱਥੇ ਇੱਕ ਲੇਡੀ ਖੜੀ ਹੋਈ ਸੀ ਇੱਥੇ ਬਿਲਡਿੰਗ ਦੀ, ਉਹਨਾਂ ਦੀ ਪਹਿਲਾਂ ਅਸੀਂ ਫੁੱਟਪਾਥ ਤੇ ਜਾਂਦੇ ਸੀ, ਪਾਸੇ ਹੋ ਜਾਂਦੇ ਸੀਗੇ ਕਿ ਲੇਡੀ ਆ, ਅਸੀਂ ਵੀ ਪਾਸੇ ਹੋਵਾਂਗੇ, ਉਹਨਾਂ ਦੇ ਮੋਢੇ 'ਚ ਮੋਢਾ ਮਾਰਦੇ ਨੇ। ਇਹ ਕਿਉਂ ਹੋ ਰਿਹਾ? ਆ ਪਿੰਡ ਦਾ ਮੁੰਡਾ ਸੀ ਕੁੰਬੜੇ ਦਾ, ਉਹਨਾਂ ਦਾ ਇੱਕ ਬੰਦਾ ਨੀਕਰ ਪਾ ਕੇ ਬਹਿ ਗਿਆ, ਯੂਪੀ ਤੋਂ ਆਇਆ ਸੀਗਾ, ਗਾਣੇ ਲਾ ਲਏ ਉੱਚੀ ਉੱਚੀ, ਕੱਪੜਾ ਕੋਈ ਨਹੀਂ ਪਾਇਆ, ਬੀੜੀ ਮੂੰਹ 'ਚ। ਉਹ ਆਂਦਾ ਗਾਣੇ ਹੌਲੀ ਕਰ ਲਾ, ਐ ਥੋੜੀ ਹੁੰਦਾ, ਨਾਲੇ ਅੰਦਰ ਬੈਠ ਜਾ ਕੇ ਕੱਪੜੇ ਪਾ ਕੇ ਬੈਠਾ ਨਾ, ਐਂ ਕਰੂੰਗਾ ਜਾਂ ਕਰ ਲਾ ਜੋ ਕਰਨਾ। ਵੀਹ ਬੰਦੇ ਨਾਲ ਖੜ ਗਏ ਆ ਕੇ। ਇਹ ਕਿਉਂ ਹੋ ਰਿਹਾ? ਉਹ ਪੰਜਾਬੀਆਂ ਦਾ ਇੱਕ ਖਾਸ ਕਿਸਮ ਦਾ ਕਲਚਰ ਆ, ਸਾਡਾ ਰਹਿਣ ਦਾ ਇੱਕ ਤਰੀਕਾ, ਤੌਰ ਤਰੀਕਾ, ਸਾਡੀ ਇੱਕ ਮਰਿਆਦਾ ਹੈ, ਉਹ 'ਚ ਰਹਿਣ ਦਿਓ ਸਾਨੂੰ। ਔਰ ਮੈਂ ਇਹਨਾਂ ਰਾਜਨੀਤਿਕਾਂ ਨੂੰ ਵੀ ਕਹੂੰਗਾ ਕਿ ਵੋਟ ਕੱਲੀ ਉਹਨਾਂ ਦੀ ਨਹੀਂ, ਇਹਨਾਂ ਦੀ ਵੀ ਹੈਗੀ ਹੈ, ਵੋਟ ਇਹਨਾਂ ਦੀ ਵੀ ਹੈਗੀ ਹੈ, ਮੇਰੇ ਤੁਹਾਡੇ ਉਲਟ ਪਾਉਣਗੇ। ਔਰ ਇਹਨਾਂ ਨੂੰ ਵੀ ਮੈਂ ਕਹੂੰਗਾ ਪਾਓ ਇਹਨਾਂ ਦੇ ਉਲਟ, ਤਾਂ ਜੋ ਇਹਨਾਂ ਨੂੰ ਪਤਾ ਲੱਗੇ।
ਉਹਨਾਂ ਦੇ ਕੰਨ ਉਹਨਾਂ ਦੇ ਕੰਨ ਤੇ ਫਿਰ ਵੀ ਜੂੰ ਨਹੀਂ ਸਰਕਦੀ। ਹਾਲਾਂਕਿ ਬਹੁਤ ਸਾਰੇ ਜਦੋਂ ਇਹ ਮੁੱਦਾ ਭਖਦਾ ਹੈ ਨਾ, ਮੋਹਾਲੀ ਤੋਂ ਚੱਲਦਾ, ਹੁਣ ਵੀ ਸਿਆਸੀ ਲੀਡਰ ਆ ਕੇ ਜ਼ਰੂਰ ਜਿਹੜਾ ਗਾ ਦਿਲਾਸਾ ਦੇ ਕੇ ਜਾਂਦੇ ਨੇ।
ਇਹਨਾਂ ਨੇ ਦਲਾਸਿਆਂ ਤੋਂ ਸਿਵਾ ਕੀਤਾ ਕੀ ਹੈ, ਝੂਠਾਂ ਤੋਂ ਬਿਨਾਂ ਕੀਤਾ ਕੀ ਹੈ? ਤੇ ਇਸੇ ਕਰਕੇ ਸਾਡੇ ਪੰਜਾਬੀ ਵੀ ਸ਼ਾਇਦ ਅੱਕ ਗਏ ਨੇ, ਥੱਕ ਗਏ ਨੇ ਕਿ ਯਾਰ ਕੀ ਕਰੀਏ, ਕਿਸੇ ਦੇ ਮੱਥੇ ਤੇ ਥੋੜੀ ਲਿਖਿਆ ਸੀ। ਆਹ ਵੀ ਇਨਕਲਾਬੀ ਸੀ, ਜਦੋਂ ਆਏ ਨਹੀਂ ਸੀਗੇ, ਲਿਆ ਤਾਂ ਇਨਕਲਾਬ।
ਕੀ ਕਰਨੇ ਵੀ ਵਿਚਾਰੇ ਦੁਖੀ ਹੋਏ ਪਏ ਨੇ, ਕਿਸੇ ਦੇ ਮੱਥੇ ਤੇ ਥੋੜੀ ਲਿਖਿਆ ਹੁੰਦਾ ਇਹ ਸਹੀ ਹੈ ਗਲਤ ਹੈ। ਇਹ ਤੇ ਜਿਹੜੇ ਧੋਖੇ ਆ ਨਾ, ਖੈਰ ਇਹ ਤੋਂ ਬਚਣਾ ਵਾਰ-ਵਾਰ ਸਾਨੂੰ ਨਵੇਂ-ਨਵੇਂ ਐਕਸਪੈਰੀਮੈਂਟ ਕਰਨੇ ਪੈਣਗੇ ਤਾਂ ਜੋ ਅਸੀਂ ਮਨ ਭਾਉਂਦੀ ਉਸ ਗੱਲ ਵੱਲ ਜਾ ਸਕੀਏ। ਬਟ ਐਟਲੀਸਟ ਜੋ ਹੁਣ ਖੜ ਕੇ ਗੱਲ ਹੋ ਰਹੀ ਸੀ, ਜਿਹੜੀਆਂ ਚੀਜ਼ਾਂ ਹੁਣ ਕਹੀਆਂ ਜਾ ਰਹੀਆਂ ਇਹਨਾਂ ਨੂੰ ਹੰਗਾਮੀ ਹਾਲਤ ਆ, ਉਹ ਤਾਂ ਕਰ ਸਕਦੇ ਨੇ। ਤੁਹਾਡੇ ਸਾਹਮਣੇ ਪ੍ਰਸ਼ਾਸਨ ਦਾ ਜੋ ਰਵੱਈਆ ਹੈ, ਜਿਸ ਤਰ੍ਹਾਂ ਲਾਸ਼ ਨੂੰ ਧੱਕੇ ਨਾਲ ਲਿਜਾਣ ਦੀ ਕੋਸ਼ਿਸ਼ ਆ, ਸਾਰੇ ਲੋਕ ਖੜੇ ਨੇ, ਪੁੱਛ ਲਓ ਆਪ, ਤੁਹਾਨੂੰ ਸਭ ਨੇ ਤੁਹਾਡੇ ਸਾਰਾ ਕੁਝ ਸਾਹਮਣੇ ਸਾਰਾ ਕੁਝ।
ਜਨਾਬ ਜੀ, ਜਨਾਬ ਜੀ ਕਹਿੰਦੇ ਨੌਕਰੀਆਂ ਦੇਣੀਆਂ ਸਰਕਾਰੀ, ਨੌਕਰੀ ਲੱਗ ਨੌਕਰੀ ਲੱਗ ਗਿਆ ਬੱਚਾ, ਉਹਦੇ ਬਾਅਦ ਸੇਫ ਹੈਗਾ?
ਆਏ ਉਸ ਪਿੰਡ ਦਾ ਮੁੰਡਾ ਹੈ
ਸੇਫ ਹੈਗਾ? ਨੌਕਰੀ ਜਾ ਰਿਹਾ, ਫਿਰ ਚਾਕੂ ਮਾਰ ਦੂੰਗੇ।
ਆ ਜਿਹੜਾ ਬੰਦੇ ਨੇ ਆ, ਉਹ ਮੁੰਡਾ ਜਿਹਨੇ ਨੀਕਰ ਪਾਏ ਵਾਲੇ ਨੂੰ ਪੁੱਛਿਆ ਹੀ ਜਾ ਕੇ,
ਹੱਲ ਕਰੋ ਇਹਨਾਂ ਦਾ, ਹੱਲ ਕਰੋ, ਹੱਲ ਕਰੋ ਇਹਨਾਂ ਦਾ। ਨੌਕਰੀ ਉਹ ਕਹਿੰਦੇ ਨੌਕਰੀ ਦੇ ਦਾਂਗੇ, ਸਰਕਾਰੀ ਨੌਕਰੀ ਦੇ ਦਾਂਗੇ, ਉਦੋਂ ਬਾਅਦ ਸੇਫ ਹੈਗਾ? ਜਾਣਾ ਤਾਂ ਇਸੇ ਪਿੰਡ 'ਚੋਂ ਹੈ, ਜਾਣਾ ਤਾਂ ਭਈਆਂ ਦੇ ਵਿੱਚੋਂ ਹੀ ਹੈ।
ਹੱਲ ਹੱਲ ਹੱਲ।
ਆ ਮੁੰਡਾ ਆ ਜਗਤਪੁਰੇ ਦਾ, ਇਹਨੂੰ ਪੁੱਛ ਲਓ। ਉੱਥੇ ਇਹਨਾਂ ਦੇ ਪਿੰਡ 'ਚ ਜਦੋਂ ਜਾਓ ਉਦੋਂ ਪਹਿਲਾਂ ਐਂ ਲੱਗਦਾ ਜਿਵੇਂ ਬਿਹਾਰ 'ਚ ਆ ਗਏ ਹੋਈਏ, ਔਰ ਰਾਤ ਨੂੰ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਪੁਲਿਸ ਨਹੀਂ ਜਾਂਦੀ ਇਹਨਾਂ ਤੇ। ਆ ਸਾਹਮਣੇ ਖੜਾ ਪੁੱਛ ਲਓ, ਹੋਰ ਨਹੀਂ ਮਾਰਦੇ। ਆ ਜੇਲ੍ਹ ਬੜੈਲ ਕੋਲੇ ਲੁੱਟਾਂ ਖੋਹਾਂ ਹੋ ਰਹੀਆਂ, ਇਹ ਸਾਰੇ ਲੁੱਟ ਲੁੱਟ ਕੇ ਇਹਨਾਂ ਬਸਤੀਆਂ 'ਚ ਵੜਦੇ ਨੇ ਜਾ ਕੇ।
ਦੇਖੋ ਜੀ ਗੱਲ ਹੁਣ
ਇਹ ਕੀ ਰਹੇ ਹੈ ਕਿ ਕੰਮ ਕਰੋ ਤੇ ਜਾਓ ਤੇ ਆਪਦੇ ਜਜ਼ਬ 'ਚ ਰਹੋ।
ਨਹੀਂ, ਜੰਡਪਰੇ ਤੋਂ ਵੀ ਕੱਢੇ ਆ ਜੰਡ।
ਹਿਮਾਚਲ ਦੀ ਗੱਲ ਹੈ, ਹਿਮਾਚਲ 'ਚ ਤੁਸੀਂ ਵੋਟ ਬਣਾ ਸਕਦੇ ਹੋ।
ਉਹਨੇ ਡਾਕੂਮੈਂਟ
ਆ ਜਿਹੜੇ ਐਮ ਐਲ ਏ ਨੇ ਇਹ ਮਦਦ ਕਿਉਂ ਕਰਦੇ ਨੇ ਇਹਨਾਂ ਦੀ? ਕਿਉਂਕਿ ਇਹਨਾਂ ਦੀ ਵੋਟ ਲੈਣੀ ਹੁੰਦੀ ਹੈ। ਜੇ ਇਹਨਾਂ ਦੀ ਵੋਟ ਹੀ ਨਹੀਂ ਹੋਊਗੀ ਤਾਂ ਮਸਲਾ ਖਤਮ। ਜੇ ਇਹਨਾਂ ਦਾ ਰਾਸ਼ਨ, ਕੱਲ ਬੈਠਾ ਹੀ ਪਰਿਵਾਰ ਜਿਹੜਾ ਸਫ਼ਰ ਕਰ ਰਿਹਾ, ਉਹ ਆਂਦੇ ਸਾਨੂੰ ਜਿਹੜੀ ਸਹਾਇਤਾ ਮਿਲਣੀ ਚਾਹੀਦੀ ਆ, ਦਾਲ ਰੋਟੀ ਜੋ ਵੀ ਇਹਨਾਂ ਨੂੰ ਫ੍ਰੀ ਕੀਤਾ ਉਹ ਮਿਲਦੀ ਨਹੀਂ, ਕਣਕ ਹੀ ਨਹੀਂ ਮਿਲਦੀ ਉਹ ਨਹੀਂ। ਇਹਨਾਂ ਨੂੰ ਪ੍ਰੈਫਰੈਂਸ ਮਿਲਦੀ ਹੈ ਕਿਉਂ? ਕਿਉਂਕਿ ਇਹਨਾਂ ਦੀਆਂ ਵੋਟਾਂ, ਇਹਨਾਂ ਦੇ ਪਿੰਡ 'ਚ ਢਾਈ ਹਜ਼ਾਰ ਉਹਨਾਂ ਦੀ ਵੋਟ ਹੈ, ਢਾਈ ਹਜ਼ਾਰ ਇਹਨਾਂ ਦੀ ਹੈ। ਉਹ ਇੱਕ ਮੁੱਠ ਹੋ ਕੇ ਪਾਉਂਦੇ ਨੇ, ਸਾਡੇ ਲੜ ਕੇ ਪਾਉਂਦੇ ਨੇ। ਇਹਨਾਂ ਦੀ ਨੌ ਸੌ ਸੀ ਜਗਤਪੁਰੇ 'ਚ, ਸਾਢੇ ਛੇ ਹਜ਼ਾਰ ਲਿਆ ਕੇ ਉੱਤੇ ਤੁੰਨਤੀ।
ਤੇ ਉਹ ਜਨਾਬ ਜੀ ਸਰਕਾਰ ਪ੍ਰਸ਼ਾਸਨ ਕਹਿ ਰਿਹਾ ਹੈ ਵੈਰੀਫਿਕੇਸ਼ਨ ਨੂੰ ਇੱਕ ਮਹੀਨਾ ਲੱਗ ਜਾਣਾ, ਇੱਕ ਮਹੀਨੇ 'ਚ ਵਾਰਦਾਤ ਹੋਊਗੀ ਨਹੀਂ?
ਦੱਸੋ।
ਹੈ ਗਰੰਟੀ ਕੋਈ ਦੇ ਰਿਹਾ ਕੋਈ ਗਰੰਟੀ ਇਸ ਚੀਜ਼ ਦੀ?
ਅੱਛਾ, ਉਹ ਕਹਿ ਰਹੇ ਕਿ ਮਹੀਨਾ ਲੱਗ ਜਾਓ ਜੇਕਰ।
ਮਹੀਨਾ ਲੱਗ ਜਾਏਗਾ ਵੈਰੀਫਿਕੇਸ਼ਨ ਨੂੰ।
ਅੱਛਾ, ਤਾਂ ਅਮਿਤੋਜ ਜੀ, ਹੱਲ ਕੀ, ਕਿਵੇਂ ਹੱਲ ਹੋਊ?
ਤੇ ਆਧਾਰ ਕਾਰਡ ਵੋਟ ਕੱਟ ਵੋਟ ਕੱਟਣ ਨੂੰ, ਆਧਾਰ ਕਾਰਡ ਕੱਟਣ ਨੂੰ, ਰਾਸ਼ਨ ਕੱਟਣ ਨੂੰ ਕਿੰਨਾ ਟਾਈਮ ਲੱਗੇਗਾ? ਇੱਕ ਵੈਰੀਫਿਕੇਸ਼ਨ ਨੂੰ ਜਾਂ ਮਹੀਨਾ ਲੱਗ ਰਿਹਾ।
ਨਹੀਂ, ਪਿੰਡ ਵਾਲਿਆਂ ਨੇ ਕੱਟਣੇ ਪੰਜ ਮਿੰਟ ਲੱਗਦੇ ਆ। ਪੰਜ ਮਿੰਟ 'ਚ ਕਹਿੰਦੇ ਵੀ ਤੁਹਾਨੂੰ ਰਾਸ਼ਨ ਨਹੀਂ ਮਿਲਣਾ। ਕਾਹਤੇ ਨਹੀਂ ਮਿਲਣਾ? ਕਹਿੰਦੇ ਵ- ਨਾਮ ਕੱਟਿਆ ਗਿਆ ਤੁਹਾਡਾ। ਕਿੱਦਾਂ ਕੱਟਿਆ ਗਿਆ? ਇਹਨਾਂ ਨੇ ਹੀ ਕੱਟਿਆ, ਉਹਨਾਂ ਦੇ ਨਹੀਂ ਕੱਟੇ ਜਾਊਗੇ।
ਕਿਸੇ ਪੰਜਾਬੀ ਨੇ ਵੀ ਕਿਸੇ ਮਜ਼ਦੂਰ ਨੂੰ ਮਾਰਿਆ ਜੀ ਕਿਸੇ ਨੂੰ? ਦੱਸੋ, ਹੈ ਕੋਈ ਕੇਸ ਥਾਣੇ ਦੇ ਵਿੱਚ ਪੰਜਾਬੀ ਨੇ ਮਜ਼ਦੂਰ ਦਾ ਬੱਚਾ ਮਾਰਤਿਆ ਹੋਵੇ ਜੀ?
ਨਾਲੇ ਜੇ ਮਾਰ ਵੀ ਦੇਵੇ ਫੜ ਹੋ ਜਾਂਦੇ, ਫੈਮਲੀਆਂ ਬੈਠੀਆਂ, ਸਾਰਾ ਕੁਝ ਬੈਠਾ, ਇਹਨਾਂ ਦੀ ਤਾਂ ਫੈਮਿਲੀ ਵੀ ਨਹੀਂ ਹੈਗੀ ਕੋਈ।
ਸਾਡੇ ਕਿਉਂ ਮਰ ਰਹੇ ਹੈ? ਸਾਨੂੰ ਦੁੱਖ ਹੈ ਇਸ ਗੱਲ ਦਾ। ਸਾਡੇ ਦੁਸ਼ਮਣ ਨਹੀਂ ਹੈਗੇ ਉਹ, ਪਰ ਇਹ ਕਿੱਡੀ ਵੱਡੀ ਗੱਲ ਹੈ। ਦੇਖੋ, ਬੱਚਾ ਚਾਰ ਦਿਨ ਤੋਂ ਲੋਥ ਪਈ ਹੈ, ਕਿੰਨੇ ਦੁੱਖ ਦੀ ਗੱਲ ਹੈ। ਸਰ ਬੋਲ ਰਹੇ ਹੈ ਜੀ।
ਜੇ ਇਹਨਾਂ ਨੂੰ ਦੁੱਖ ਹੈ ਤਾਂ ਇੱਥੇ ਖੜੇ ਆ ਜੀ, ਸਾਰਾ ਏਰੀਆ ਖੜਿਆ ਸਾਡਾ, ਸਾਨੂੰ ਦੁੱਖ ਲੱਗ ਰਿਹਾ ਇਸ ਗੱਲ ਦਾ।
ਉਹਨੇ ਜੇ ਅਸੀਂ ਇਹਨਾਂ ਨੇ ਜਿਵੇਂ ਕਿਹਾ, ਜੇ ਸਾਡਾ ਕੋਈ ਬੰਦਾ ਮਾਰੂ, ਉਹਦੇ ਪਰਿਵਾਰ ਨੂੰ ਫੜ ਲੂੰਗੇ, ਕਿਸੇ ਨਾ ਕਿਸੇ ਨੂੰ ਤਾਂ ਫੜ ਹੀ ਲਵਾਂਗੇ।
ਹੱਲ- ਹੱਲ-
ਇੱਥੇ ਰਹਿੰਦਾ ਹੈ। ਇਹ ਮਾਰ ਕੇ ਸਾਰੀ ਫੈਮਿਲੀ ਗੁੰਮ, ਕਿੱਧਰ ਗਏ ਪਤਾ ਹੀ ਨਹੀਂ। ਇਸੇ ਲਈ ਅਸੀਂ ਕਹਿ ਰਹੇ ਹਾਂ ਇਹਨਾਂ ਦਾ original ration card, original Aadhaar card, vote card ਉਹ ਮੰਨਿਆ ਜਾਵੇ ਇਹਨਾਂ ਦੀ ਵੈਰੀਫਿਕੇਸ਼ਨ ਵੇਲੇ, ਨਾ ਕਿ ਇੱਥੋਂ ਦਾ। ਉਦੋਂ ਮੰਨੋ ਤਾਂ ਤੁਸੀਂ ਫੜ ਤਾਂ ਲਿਆਉਂਗੇ ਐਟਲੀਸਟ। ਹੁਣ ਤਾਂ ਪਤਾ ਹੀ ਨਹੀਂ ਕੌਣ ਕਿੱਧਰ ਗਿਆ, ਇਹ ਨਹੀਂ ਪਤਾ ਨੇਪਾਲ ਗਿਆ, ਇਹ ਨਹੀਂ ਪਤਾ ਯੂਪੀ ਗਿਆ, ਬਿਹਾਰ ਗਿਆ, ਕਿੱਥੇ ਗਿਆ, ਨਾ ਉਹਨਾਂ ਦੀ ਫੈਮਿਲੀ ਨੂੰ ਫੜ ਸਕਦੇ ਹੋ।
ਸਾਨੂੰ ਇਹ ਤਾਂ ਹੋਊਗਾ ਜੀ ਵੀ ਜੇ ਕੋਈ ਸਾਡਾ ਬੱਚਾ ਮਾਰ ਕੇ ਭੱਜੂਗਾ ਤਾਂ ਸਾਡੀ ਪੁਲਿਸ ਅਰੈਸਟ ਕਰ ਲਿਆਊਗੀ ਜੀ। ਹੁਣ ਤਾਂ ਸਾਨੂੰ ਇਹ ਵੀ ਭਰੋਸਾ ਨਹੀਂ ਹੈਗਾ ਜੀ, ਕਿਆ ਕਰੀਏ, ਮਾਰ ਕੇ ਨਿਕਲ
ਹੱਲ ਹੱਲ ਕਿਵੇਂ ਕਰਾਂਗੇ?
ਆਹੀ ਤਾਂ ਹੱਲ ਹੈ ਮੈਡਮ, ਜੋ ਦੱਸ ਰਹੇ ਹਾਂ ਤੁਹਾਨੂੰ ਕਿ ਐਂ ਕਰ ਲੋ। ਆ ਇਹਨਾਂ ਨੇ ਜਿਵੇਂ ਕਿਹਾ ਭੇਜੋ, ਭੇਜਣ ਤੋਂ ਪਹਿਲਾਂ ਅਸੀਂ ਇਹਨੇ ਆਹ ਕਰ ਲੋ, ਕੰਮ ਕਰੋ, ਜਾਓ ਯਾਰ, ਆ ਹਿਮਾਚਲ 'ਚ ਤੁਹਾਡੀ ਵੋਟ ਬਣ ਸਕਦੀ ਹੈ, ਅਸੀਂ ਜ਼ਮੀਨ ਖਰੀਦ ਸਕਦੇ ਹਾਂ।
ਆ ਚੌਥੀ ਵਾਰਦਾਤ ਆ। ਇੱਕ ਵਾਰਦਾਤ ਅੱਸੀ ਦੀ ਲਾਈਟਾਂ ਤੇ ਹੋਈ ਸੀ, ਅ, ਪੇਚਕਸ ਨਾਲ ਛੁ- ਅ, ਸਾਰਾ ਵੱਢ ਕੇ ਗੇਰਦਿਆ ਸੀ ਮੁੰਡਾ ਬਈਏ ਨੇ।
ਖਰੜ 'ਚ ਤਿੰਨ ਮਾਰੇ ਭਈਆਂ ਨੇ ਜੀ, ਭਈਆਂ ਨੇ ਤਿੰਨ ਮਾਰੇ ਖਰੜ 'ਚ ਮੁੰਡੇ। ਜਾ ਕੇ ਐਮਸੀ ਜਾ ਕੇ ਭਈਆਂ ਦੀ ਉਹ ਲੈ ਕੇ ਆਏ ਜ਼ਮਾਨਤ ਕਰਾ ਕੇ। ਕਹਿੰਦਾ ਤਾਂ ਸਾਡੇ ਵਾਰਡ ਦੇ ਭਈਏ ਆ, ਅਸੀਂ ਜ਼ਮਾਨਤ ਕਰਾਉਣ ਆਏ ਆ ਇਹਨਾਂ ਦੀ। ਉਹ ਮੁੰਡੇ ਅੱਜ ਫਰੀ ਫਿਰ ਰਹੇ ਆ, ਮੁੰਡੇ ਤੇ ਫੈਮਿਲੀ ਵਿਚਾਰੀ ਰੋਂਦੀ ਫਿਰ ਰਹੀ ਆ ਇਨਸਾਫ ਨੂੰ। ਛੇ ਮਹੀਨੇ ਬਾਅਦ ਉਹ ਤਿੰਨਾਂ ਦੇ ਦਸ ਪੰਦਰਾਂ ਭਈਏ ਬਾਹਰ ਆ ਗਏ। ਉਹ ਛੇ ਮਹੀਨੇ 'ਚ ਜਾ ਕੇ ਐਮਸੀ ਜਾ ਕੇ ਜ਼ਮਾਨਤਾਂ ਕਰਾਈਆਂ ਐਮਸੀਆਂ ਨੇ ਜਾ ਕੇ।
ਪੈਸੇ ਪੈਸੇ ਨੌਕਰੀਆਂ ਕਰੂੰਗੀਆਂ ਕਿਆ, ਜਾਂ ਬੰਦੇ ਨਹੀਂ ਰਹੇ, ਮੁੰਡੇ ਨਹੀਂ ਰਹੇ, ਸਾਡੇ ਬੱਚੇ ਨਹੀਂ ਰਹੇ, ਪੈਸੇ ਨੌਕਰੀਆਂ ਕਰੂੰਗੇ ਕਿਆ? ਪੈਸਾ ਦੇ ਦੋਗੇ, ਨੌਕਰੀ ਦੇ ਦੂੰਗੇ। ਜਾਣਾ ਤਾਂ ਇਸੀ ਭਈਆਂ ਦੇ ਵਿੱਚੋਂ ਹੀ ਲੰਘ ਕੇ ਅਸੀਂ ਜਾਣਾ ਤਾਂ ਇਸੀ ਭਈਆਂ ਦੇ ਵਿੱਚੋਂ। Mohali Mohali ਵਿੱਚ ਇਸ ਟਾਈਮ ਇਸ ਟਾਈਮ Mohali ਵਿੱਚ ਸੌ ਪਰਸੈਂਟ ਚੋਂ ਵੀਹ ਪਰਸੈਂਟ ਪੰਜਾਬੀ, ਅੱਸੀ ਪਰਸੈਂਟ ਭਈਏ ਹੈ। ਉਹ ਅੱਸੀ ਪਰਸੈਂਟ ਭਈਆਂ ਦੇ ਵਿੱਚੋਂ ਅਸੀਂ ਕੰਮ ਕਰਨ ਜਾਣਾ ਹੈ ਨਿਕਲ ਕੇ, ਉੱਥੋਂ ਹੀ ਅਸੀਂ ਖਾਣਾ ਪੀਣਾ ਹੈ। ਹੈ ਕੋਈ ਸੇਫਟੀ ਹੈ? ਬਿਲਕੁਲ ਨਹੀਂ ਹੈ।
ਸਕੂਲ 'ਚ ਵੀ ਨੱਬੇ ਪਰਸੈਂਟ ਭਈਏ ਆ ਸਕੂਲ 'ਚ ਵੀ, ਗੌਰਮੈਂਟ ਸਕੂਲ 'ਚ, ਤੇ ਦਸ ਪਰਸੈਂਟ ਪੰਜਾਬੀ ਆ।
ਮੈਮ, ਮੈਂ ਸੈਕਟਰ ਅਠੱਤਰ ਰਹਿਣਾ, ਪਿੱਛੇ ਪਿੰਡ ਸੁਹਾਣਾ ਹੈ। ਪਿੱਛੇ ਜਿੰਨੇ ਵੀ ਬਿਹਾਰੀ ਹੈ, ਸਾਰਿਆਂ ਦੇ ਦੋ ਦੋ ਆਧਾਰ ਕਾਰਡ ਨੇ। ਆ ਕੱਲ ਪਰਸੋਂ ਘਟਨਾ ਹੋਈ ਹੈ ਮੇਰੇ ਸਾਹਮਣੇ, ਕੋਈ ਬਜ਼ੁਰਗ ਜਾ ਰਿਹਾ ਤਾਂ ਬਾਈਕ ਪਰ ਤੇ ਪਿੱਛੋਂ ਦੋ ਬਿਹਾਰੀ ਬਾਈਕ ਤੇ ਆਏ, ਉਹਦਾ ਫੋਨ ਖਿੱਚ ਕੇ ਲੈ ਗਏ। ਪਰਸੋਂ ਇੱਕ ਲੇਡੀ ਦੀ ਚੈਨ ਖਿੱਚ ਲਈ। ਇਹ ਰੋਜ਼ ਦਾ ਹੀ ਕੰਮ ਇਹਨਾਂ ਦਾ ਆਹੀ ਚੱਲ ਰਿਹਾ ਜੀ। ਚਲੋ ਸੈਕਟਰਾਂ ਵਾਲੇ ਸੇਫ ਹੈ, ਪਿੰਡਾਂ ਵਾਲੇ ਕੀ ਕਰਨਗੇ ਜੀ?
ਜ- ਜਦੋਂ ਵੀ ਮੈਡਮ ਐਮਐਲਏ ਦੀਆਂ ਜਾਂ ਐਮਪੀ ਦੀਆਂ ਵੋਟਾਂ ਮ- ਆਉਂਦੀਆਂ ਏ, ਪੈਣੀਆਂ ਹੁੰਦੀਆਂ, ਥੱਬਿਆਂ ਦੇ ਥੱਬੇ ਫਿਰ ਇਹਨਾਂ ਦੀਆਂ ਜਾਂਦੀਆਂ ਏ ਵੋਟਾਂ ਬਣਾਉਣੇ ਵਾਸਤੇ। ਕੋਈ ਵੈਰੀਫਿਕੇਸ਼ਨ ਦੀ ਲੋੜ ਨਹੀਂ, ਕਿਸੇ ਦੇ ਸਾਈਨਾਂ ਦੀ ਲੋੜ ਨਹੀਂ, ਕਿਸੇ ਐਮਸੀ ਦੀ ਲੋੜ ਨਹੀਂ, ਕਿਸੇ ਸਰਪੰਚ ਦੀ ਨਹੀਂ, ਸਾਰੀਆਂ ਇਹਨਾਂ ਦੀਆਂ ਵੋਟਾਂ ਬਣ ਕੇ ਆ ਜਾਂਦੀਆਂ ਏ। ਪਿੰਡਾਂ ਵਾਲਿਆਂ ਨੂੰ ਜਿਹੜੇ ਅ, ਰਹਿੰਦੇ ਹੁੰਦੇ ਆ ਜਾਂ ਸੈਕਟਰਾਂ ਜਿਹੜੇ ਰਹਿੰਦੇ, ਉਹਨਾਂ ਨੂੰ ਬਾਅਦ ਚ ਪਤਾ ਲੱਗਦਾ ਵੀ ਸਾਡੇ ਤਾਂ ਅੱਠ ਸੌ ਵੋਟ ਹੋਰੇ ਕਿਹਦੀ ਤੋਂ ਆ ਗਈ। ਜਦੋਂ ਵੋਟਾਂ ਪਾਉਣ ਆਉਂਦੇ ਉਦੋਂ ਪਤਾ ਲੱਗਦਾ ਇਹਨਾਂ ਦਾ। ਕਿਸੇ ਦੀ ਵੈਰੀਫਿਕੇਸ਼ਨ ਨਹੀਂ ਹੈ, ਕਿਸੇ ਦਾ ਕੁਝ ਨਹੀਂ ਹੈਗਾ।
ਸ਼ਰੇਆਮ ਲੁੱਟ ਰਹੇ ਉਰੇ ਮੁੰਡਿਆਂ ਨੂੰ, ਜੋਮੈਟੋ ਵਾਲੇ ਮੁੰਡਿਆਂ ਨੂੰ। ਆ ਚੰਡੀਗੜ੍ਹ ਦੀ ਕਲੋਨੀਆਂ ਦੇ ਭਈਏ ਆ ਕੇ ਸ਼ਰੇਆਮ ਰਾਤ ਨੂੰ ਮੋਟਰਸਾਈਕਲਾਂ ਤੇ ਘੇਰ ਘੇਰ ਕੇ ਜੋਮੈਟੋ ਸਵੀਗੀ ਵਾਲੇ ਮੁੰਡਿਆਂ ਨੂੰ ਲੁੱਟ ਰਹੇ ਆ, ਪੰਜਾਬੀਆਂ ਨੂੰ ਰੇ। ਇਹਨਾਂ ਨੂੰ ਕੋਈ ਨਹੀਂ ਪੁੱਛਣ ਵਾਲਾ ਹੈਗਾ ਜੀ ਇੱਥੇ ਭਈਆਂ ਨੂੰ ਇੱਥੇ।